ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੀਕੂ ਦੀ ਹਾਰਵੈਸਟਿੰਗ ਕਰੀ ਸੀ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਇਹਨੂੰ ਪਕਾਉਣ ਵਾਸਤੇ ਕਈ ਤਰ੍ਹਾਂ ਦੇ ਕੈਮੀਕਲ ਯੂਜ਼ ਹੁੰਦੇ ਨੇ ਤੇ ਇਹਦੇ ਉੱਪਰ ਦਵਾਈਆਂ ਲੱਗਦੀਆਂ ਨੇ, ਕਿਉਂਕਿ ਇਹ ਥੋੜ੍ਹਾ ਸਖਤ ਤੋੜਿਆ ਜਾਂਦਾ ਤੇ ਇਹਨੂੰ ਬਾਅਦ ਵਿੱਚ ਤੋੜ ਕੇ ਹੀ ਪਕਾਇਆ ਜਾਂਦਾ ਹੈ। ਅੱਜ ਤੁਹਾਨੂੰ ਬਿਲਕੁਲ ਸੌਖਾ ਅਤੇ ਘਰੇਲੂ ਤਰੀਕੇ ਨਾਲ ਦੱਸਾਂਗੇ ਵੀ ਇਹਨੂੰ ਘਰੇ ਕਿਵੇਂ ਪਕਾਇਆ ਜਾ ਸਕਦਾ। ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤੇ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਹਨੂੰ ਪਕਾਉਣ ਵਾਸਤੇ ਸਾਨੂੰ ਬਸ ਦੋ ਹੀ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਸਾਨੂੰ ਨਿਊਜ਼ਪੇਪਰ ਚਾਹੀਦਾ ਅਤੇ ਇੱਕ ਸਾਨੂੰ ਇਸ ਤਰ੍ਹਾਂ ਦਾ ਬਰਤਨ ਚਾਹੀਦਾ ਜਿਹੜਾ ਕਿ ਢੱਕਣ ਨਾਲ ਕਵਰ ਹੁੰਦਾ ਹੋਵੇ। ਸਿਰਫ ਦੋ ਚੀਜ਼ਾਂ ਨਾਲ ਹੀ ਅਸੀਂ ਇਹਨੂੰ ਪਕਾਵਾਂਗੇ, ਬਿਲਕੁਲ ਸੌਖਾ ਤਰੀਕਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਨਿਊਜ਼ਪੇਪਰ ਲੈ ਲੈਣਾ। ਨਿਊਜ਼ਪੇਪਰ ਦੇ ਵਿੱਚ ਨਾ ਇਹਨੂੰ ਚੀਕੂਆਂ ਨੂੰ ਪਾ ਲੈਣਾ। ਇਸ ਤਰ੍ਹਾਂ ਨਿਊਜ਼ਪੇਪਰ ਦੇ ਵਿੱਚ ਆਪਾਂ ਜਿਹੜੇ ਚੀਕੂ ਨੇ ਉਹ ਪਾ ਲਵਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਜਿਵੇਂ ਸਾਨੂੰ ਕੁਦਰਤ ਨੇ ਕੋਈ ਵੀ ਚੀਜ਼ ਦਿੱਤੀ ਹੈ ਉਹਨੂੰ ਐਜ਼ it is ਤਰੀਕੇ ਨਾਲ ਅਪਣਾਇਆ ਜਾਵੇ, ਕਿਉਂਕਿ ਜਿੰਨਾ ਕੋਸ਼ਿਸ਼ ਹੋਵੇ ਵੀ ਦਵਾਈਆਂ ਤੋਂ ਦੂਰ ਰਿਹਾ ਜਾਵੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਆਪਾਂ ਮਾਰਕੀਟ ਦੇ ਵਿੱਚੋਂ ਫਰੂਟ ਲੈਂਦੇ ਹਾਂ ਨਾ, ਉਹਨਾਂ 'ਤੇ ਕਿੰਨੇ ਕੈਮੀਕਲ ਯੂਜ਼ ਹੋਏ ਹੁੰਦੇ ਨੇ, ਤਾਂ ਉਹ ਆਪਣੇ ਬਾਡੀ ਦੇ ਵਿੱਚ ਇਫੈਕਟ ਜ਼ਰੂਰ ਕਰਦੇ ਨੇ। ਤਾਂ ਇਹਨੂੰ ਇੱਦਾਂ ਕਰ ਲੈਣਾ ਅਤੇ ਇਹਦੇ ਵਿੱਚ ਜਿਹੜਾ ਨਿਊਜ਼ਪੇਪਰ ਹੈ ਉਹਦੇ ਨਾਲ ਇਹਨੂੰ ਬਿਲਕੁਲ ਹੀ ਕਵਰ ਕਰ ਦੇਣਾ। ਇਸ ਤਰ੍ਹਾਂ ਇਹਨਾਂ ਨੂੰ ਕਵਰ ਕਰਕੇ ਅਤੇ ਇੱਕ ਜਿਹੜਾ ਆਪਣੇ ਕੋਲੇ ਬਰਤਨ ਹੈ ਉਹਦੇ ਵਿੱਚ ਇਹਨੂੰ ਪਾ ਦੇਣਾ। ਪਾ ਕੇ 2 ਜਾਂ 3 ਦਿਨ ਲਈ ਆਪਾਂ ਇਹਨਾਂ ਨੂੰ ਇੱਦਾਂ ਹੀ ਇਸ ਤਰ੍ਹਾਂ ਹੀ ਰੱਖ ਦੇਣਾ। ਵਿੱਚ ਦੀ ਚੈੱਕ ਕਰਕੇ ਕਰਦੇ ਰਹਿਣਾ ਵੀ ਇਹ ਕਿੰਨਾ ਕੁ ਪੱਕ ਗਏ ਨੇ, ਜਾਂ ਫਿਰ 3 ਦਿਨਾਂ ਬਾਅਦ ਤੁਸੀਂ ਇਹਨੂੰ ਖੋਲ੍ਹ ਕੇ ਦੇਖ ਸਕਦੇ ਹੋ, ਇਹ ਤੁਹਾਡੇ ਖਾਣ ਲਈ ਤਿਆਰ ਹੋ ਜਾਣਗੇ। ਕੋਸ਼ਿਸ਼ ਇਹ ਹੁੰਦੀ ਹੈ ਵੀ ਜਿੰਨਾ ਦਵਾਈਆਂ ਤੋਂ ਬਚਿਆ ਜਾ ਸਕੇ ਤਾਂ ਉਨਾ ਬਚਿਆ ਕਰੋ, ਜਿੰਨਾ ਘਰੇਲੂ ਤਰੀਕੇ ਨਾਲ ਕੋਈ ਵੀ ਚੀਜ਼ ਬਣਦੀ ਹੈ ਉਹਨੂੰ ਬਣਾਇਆ ਕਰੋ। ਅਤੇ ਆਪਾਂ ਵੀ ਅਤੇ ਜਿਹੜੀ ਆਪਣੀ ਨੈਕਸਟ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਵੱਲ ਨਾਲ ਜੋੜਿਆ ਜਾਵੇ ਕਿ ਕੁਦਰਤ ਵੱਲ ਕਿਵੇਂ ਮੁੜਿਆ ਜਾਵੇ, ਕਿੰਨੇ ਉਹਨਾਂ ਚੀਜ਼ਾਂ ਨੂੰ ਅਪਣਾਇਆ ਜਾਵੇ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। Thank you so much.